ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਮੌਸਮ ਦੇ ਵਿੱਚ ਬਹੁਤ ਵਧੀਆ ਚੇਂਜ ਆਈ ਆ, ਟੈਂਪਰੇਚਰ ਇੱਕਦਮ ਡਾਊਨ ਹੋਇਆ ਦਿਨ ਦਾ, ਖਾਸ ਤੌਰ 'ਤੇ ਧੁੰਦਾਂ ਪੈਣੀਆਂ ਸ਼ੁਰੂ ਹੋਈਆਂ ਨੇ। ਧੁੰਦਾਂ ਇਹ ਜਦੋਂ ਤੱਕ ਜਿਹੜਾ ਥੋੜ੍ਹੀ ਬਹੁਤੀ ਬੱਦਲਵਾਈ ਹੋ ਕੇ ਕਿਤੇ ਕਿਤੇ ਮੀਂਹ ਪੈ ਕੇ ਮੌਸਮ ਸਾਫ਼ ਨਹੀਂ ਹੁੰਦਾ, ਉਨਾ ਚਿਰ ਕੋਰਾ ਪੈਣ ਦੇ ਆਸਾਰ ਘੱਟ ਹੁੰਦੇ ਆ। ਬਾਕੀ ਮੌਸਮ 'ਚ ਤਬਦੀਲੀ ਆਉਂਦਾ ਕੋਈ ਪਤਾ ਨਹੀਂ ਲੱਗਦਾ, ਪਰ ਫਿਲਹਾਲ ਜਿਹੜਾ ਹੈਗਾ ਇਸ ਤਰ੍ਹਾਂ ਹੀ ਲੱਗਦਾ ਕਿ ਧੁੰਦਾਂ ਪੈਣਗੀਆਂ ਅਜੇ, ਅਤੇ ਮੌਸਮ ਸਾਫ਼ ਹੋਏ ਤਾਂ ਫਿਰ ਕੋਰਾ ਵੀ ਪੈ ਸਕਦਾ। ਕੋਰਾ ਜਿਹੜਾ ਹੈਗਾ ਪਿਛਲੇ ਸਾਲਾਂ ਦੇ ਦੇਖਣ ਦੇ ਵਿੱਚ ਇੱਕ ਦੋ ਸਾਲਾਂ 'ਚ ਖਾਸ ਤੌਰ 'ਤੇ ਕੋਲਾ ਕੋਰਾ ਜਿਹੜਾ ਕਾਫੀ ਲੇਟ ਤੱਕ ਵੀ, ਜਿਵੇਂ ਫਰਵਰੀ ਦੇ ਵਿੱਚ ਵੀ ਜਿਹੜਾ ਕੋਰਾ ਪੈਣ ਦੇ ਆਸਾਰ ਹੈਗੇ ਆ। ਅਤੇ ਕਣਕ ਦੀ ਫਸਲ ਵਾਸਤੇ ਖਾਸ ਤੌਰ 'ਤੇ ਕਈ ਕਿਸਾਨ ਵੀਰਾਂ ਦੇ ਸਵਾਲ ਹੁੰਦੇ, ਕਣਕ ਸਾਡੀ ਗੋਭ 'ਚ ਥੋੜ੍ਹੀ ਜਿਹੀ, ਜਿਵੇਂ ਅਕਤੂਬਰ ਦੇ ਆਖਰੀ ਹਫ਼ਤੇ ਜਾਂ ਕਈ ਕਿਸਾਨ ਵੀਰਾਂ ਨੇ ਵੀਹ ਬਾਈ ਅਕਤੂਬਰ ਤੋਂ ਕਣਕਾਂ ਬੀਜਤੀਆਂ ਸੀ, ਡੰਡੀ ਚੜ੍ਹਨ ਦੀ ਕੋਈ ਸਮੱਸਿਆ ਸੀਗੀ, ਕਿਉਂਕਿ ਵੈਸੇ ਤਾਂ ਸੱਤਰ ਪਝੱਤਰ 'ਤੇ ਦਿਨ 'ਤੇ ਜਾ ਕੇ ਝੰਡਾ ਪੱਤਾ ਕੱਢਣਾ ਹੀ ਹੁੰਦਾ, ਗੋਭ 'ਚ ਆਉਣਾ ਹੁੰਦਾ, ਪਰ ਕਈਆਂ 'ਤੇ ਥੋੜ੍ਹਾ ਜਿਹਾ ਅਗੇਤੀ ਸਮੱਸਿਆ ਆਉਣ ਲੱਗ ਪਈ ਸੀ, ਉਹ ਜਿਹੜਾ ਰੁਕ ਜਾਣਾ, ਕਿਉਂਕਿ ਜਿਹੜੀ ਧੁੰਦ ਪੈਂਦੀ ਜਦੋਂ ਜਿਹੜੇ ਬਿਨਾਂ ਸੂਰਜ ਵਾਲੇ ਦਿਨ ਹੁੰਦੇ ਆ, ਧੁੰਦ ਪੈਂਦੀ ਰਹਿੰਦੀ ਹੈ, ਟੈਂਪਰੇਚਰ ਡਾਊਨ ਜਾਂਦਾ, ਤਾਂ ਇਹਦੇ ਨਾਲ ਇੱਕ ਵਾਰ ਜਿਹੜਾ ਫਸਲਾਂ ਦਾ ਵਾਧਾ ਰੁਕਦਾ, ਫਸਲ ਫੋਟ ਕਰਨੀ ਸ਼ੁਰੂ ਕਰ ਦਿੰਦੀ ਹੈ। ਜੜ੍ਹਾਂ ਜਿਹੜੀਆਂ ਖਾਸ ਤੌਰ 'ਤੇ ਕਣਕ ਦੇ ਵਿੱਚ ਆ, ਜੜ੍ਹਾਂ ਜਿਹੜੀਆਂ ਜ਼ਮੀਨ ਤੱਕ ਵੀ, ਕਿਉਂਕਿ ਧੁੰਦ ਦੇ ਵਿੱਚ ਜਦੋਂ ਮੋਇਸਚਰ ਹੌਲੀ ਹੌਲੀ ਟਿਕਦਾ, ਉੱਪਰੋਂ ਟੈਂਪਰੇਚਰ ਡਾਊਨ ਹੁੰਦਾ, ਸੂਰਜ ਨਜ਼ਰ ਨਹੀਂ ਆਉਂਦਾ, ਤਾਂ ਜ ਤਾਂ ਤੱਕ ਜੜ੍ਹਾਂ ਬੂਟੇ ਬਣਾਉਂਦੇ ਆ, ਤਾਂ ਇਹਦੇ ਨਾਲ ਜਿਹੜੀ ਫਸਲ ਆ ਉਹ ਕਣਕ ਆ ਜਿਹੜੀ ਉਹ ਉਹਦਾ ਰੰਗ ਢੰਗ ਹੀ ਬਦਲ ਜਾਂਦਾ ਹੈਗਾ ਅਤੇ ਬਹੁਤ ਵਧੀਆ ਇਹ ਫਸਲ ਵਾਸਤੇ ਚੰਗੇ ਅਸਾਰ ਹੈਗੇ ਆ। ਟੈਂਪਰੇਚਰ ਡਾਊਨ ਹੋਣਾ, ਧੁੰਦ ਪੈਣੀ ਫਾਇਦੇਮੰਦ ਹੈ ਕਣਕ, ਕਿਉਂਕਿ ਫੋਟ ਦੀ ਸਥਿਤੀ ਦੇ ਵਿੱਚ। ਜਿਹੜਾ ਕੋਰਾ ਹੈ, ਕੋਰਾ ਜਦੋਂ ਅੱਗੇ ਜਾ ਕੇ ਪਊ, ਖਾਸ ਤੌਰ 'ਤੇ ਅਗੇਤੀਆਂ ਕਣਕਾਂ ਜਾਂ ਆਪਾਂ ਅਕਤੂਬਰ ਦੇ ਮਹੀਨੇ ਜਿਹੜੀਆਂ ਕਣਕਾਂ ਦੀ ਬਿਜਾਂਦ ਹੈ, ਜਾਂ ਅਰਲੀ ਨਵੰਬਰ ਕਹਿ ਸਕਦੇ ਪਹਿਲੇ ਦੋ ਚਾਰ ਦਿਨ, ਉਹਦੇ ਵਿੱਚ ਇਹ ਹੁੰਦਾ ਕਿ ਕਈ ਵਾਰ ਜਦੋਂ ਫਸਲ ਗੋਭ 'ਤੇ ਹੈ ਜਾਂ ਨਸਾਰੇ 'ਤੇ ਹੈ, ਉਦੋਂ ਜਿਹੜਾ ਕੋਰਾ ਪੈਂਦਾ ਉਹ ਕਣਕ ਦੀ ਫਸਲ ਦੇ ਵਿੱਚ ਨੁਕਸਾਨਦੇਹ ਹੈ। ਆਲੂਆਂ ਦੀ ਫਸਲ 'ਚ ਜੇ ਪੰਜ ਸੱਤ ਦਿਨ ਲਗਾਤਾਰ ਕੋਰਾ ਪੈਂਦਾ, ਉਹ ਨੁਕਸਾਨਦੇਹ ਹੁੰਦਾ। ਬਾਕੀ ਸਬਜ਼ੀਆਂ ਵਿੱਚ ਵੀ ਜਿਹੜਾ ਕੋਰਾ ਉਹ ਜਲਦੀ ਮਾਰ ਕਰਦਾ, ਪਰ ਕਣਕ ਜਿੰਨਾ ਚਿਰ ਫੋਟ ਕਰਦੀ ਹੈ, ਕੋਰਾ ਪਵੇ ਧੁੰਦ ਪਵੇ, ਅਤੇ ਇਹਦੇ ਵਾਸਤੇ ਤਾਂ ਫਾਇਦੇਮੰਦ ਹੀ ਫਾਇਦੇਮੰਦ ਆ। ਆਪਾਂ ਜਿਹੜਾ ਕੰਮ ਕਰਨਾ, ਫਸਲ ਨੂੰ ਜਿੱਥੇ ਜ਼ਰੂਰਤ ਅਨੁਸਾਰ, ਜਿੱਥੇ ਪਾਣੀ ਨਹੀਂ ਲੱਗਿਆ ਉੱਥੇ ਕਿਰਪਾ ਕਰਕੇ ਪਾਣੀ ਦਿਓ, ਬਹੁਤ ਵਧੀਆ ਰਿਜ਼ਲਟ ਇਸ ਚੀਜ਼ ਦੇ ਮਿਲਣਗੇ। ਅਤੇ ਸਲਫਰ ਤੱਤ ਦੀ ਘਾਟ ਨਹੀਂ ਫਸਲ ਨੂੰ ਆਉਣ ਦੇਣੀ, ਜਿੱਥੇ ਸਲਫਰ ਤੱਤ ਦੀ ਘਾਟ ਆਉਂਦੀ, ਕਿਉਂਕਿ ਇਸੇ ਵਾਸਤੇ ਖਾਸ ਤੌਰ 'ਤੇ ਮੈਂ ਤਾਂ ਜਦੋਂ ਆਲੂਆਂ ਦੀ ਸਪਰੇਅ ਸਾਰਣੀ ਬਣਾਈ ਦੀ ਆ, ਦੋ ਸਪਰੇਆਂ ਅੱਸੀ ਪਰਸੈਂਟ ਸਲਫਰ ਦੀਆਂ ਦੱਸੀ ਦੀਆਂ, ਪੰਜ ਸੱਤ ਸੌ ਗ੍ਰਾਮ ਸਲਫਰ ਦੀਆਂ ਉਹਦੀਆਂ ਸਪਰੇਆਂ ਕਰੋ, ਕੋਰੇ ਤੋਂ ਵੀ ਬਚਤ ਕਰਨ 'ਚ ਕਾਫੀ ਹੈਲਪ ਕਰਦਾ। ਬਾਕੀ ਛੋਟੇ ਤੱਤ ਅਤੇ ਅਮਾਈਨੋ ਐਸਿਡ ਜਿਵੇਂ ਦੱਸੀ ਦੇ, ਜੇ ਤੁਸੀਂ ਜ਼ਰੂਰਤ ਅਨੁਸਾਰ ਕਰਨੇ ਹੋਣ, ਪਰ ਜਿੰਕ, ਮੈਂਗਨੀਜ਼, ਕਲੀ ਦਾ ਪਾਣੀ, ਯੂਰੀਆ ਦੀਆਂ ਦੋ ਤਿੰਨ ਸਪਰੇਆਂ ਕੀਤੀਆਂ ਹੋਣ, ਤਾਂ ਇਹ ਮੌਸਮ ਆ ਜਿਹੜਾ ਇਹ ਫਸਲ ਨੂੰ ਘਿਓ ਵਾਂਗ ਲੱਗਦਾ। ਅਤੇ ਕੋਰਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਖਾਸ ਤੌਰ 'ਤੇ ਫਸਲਾਂ ਵਾਸਤੇ ਰੂੜੀ ਦਾ ਬੋਰਾ, ਘਿਓ ਦਾ ਬੋਰਾ ਇਸ ਟਾਈਮ ਜਿੱਥੋਂ ਫਸਲ ਜਿਹੜੀ ਕਣਕ ਦੀ ਫਸਲ ਵਾਸਤੇ ਖਾਸ ਤੌਰ 'ਤੇ ਧੁੰਦ ਜਿਹੜੀ ਪੈ ਰਹੀ ਹੈ, ਕੋਹਰਾ ਤਾਂ ਜਿਹੜਾ ਹੈਗਾ ਜਦੋਂ ਫਸਲ ਰੀਪਰੋਡਕਟਿਵ ਫੇਜ਼ 'ਤੇ ਉਹ ਤਾਂ ਕਰੂਗੀ ਨੁਕਸਾਨ। ਜਿਹੜੀਆਂ ਪਛੇਤੀਆਂ ਕਣਕਾਂ ਉਹਨਾਂ ਦੇ ਵਿੱਚ ਉਸ ਚੀਜ਼ ਦੇ ਕੋਰੇ ਦਾ ਉਸ ਚੀਜ਼ ਦਾ ਵੀ ਫਾਇਦਾ ਹੁੰਦਾ। ਕਣਕਾਂ ਦੇ ਜਿਹੜੀਆਂ ਅੱਗੇ ਪਛੇਤੀਆਂ ਕਣਕਾਂ ਨੇ ਲੇਟ ਗੋਭ 'ਚ ਜਾਣਾ, ਕੋਰਾ ਉਹਨਾਂ ਵਾਸਤੇ ਵੀ ਬੈਨੀਫੀਸ਼ੀਅਲ ਹੋਊ, ਪਰ ਖਿਆਲ ਇਹ ਰੱਖਣਾ ਕਿ ਹਲਕਾ ਪਾਣੀ ਜ਼ਰੂਰਤ ਅਨੁਸਾਰ ਸਬਜ਼ੀਆਂ ਨੂੰ, ਆਲੂਆਂ ਨੂੰ ਅਤੇ ਕਣਕ ਨੂੰ ਜ਼ਰੂਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।